ਬਟਾਲਾ ਦੇ ਨੇੜਲੇ ਪਿੰਡ ਗਿੱਲਾਂਵਾਲੀ ਵਿਖੇ ਕੁਝ ਅਣਪਛਾਤੇ ਲੋਕਾਂ ਵੱਲੋਂ ਠੇਕੇ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਗਵਾਂਢ ਘਰਾਂ ਵਾਲੇ ਲੋਕਾਂ ਨੇ ਜਦੋਂ ਠੇਕਾ ਟੁੱਟਣ ਦੀ ਆਵਾਜ਼ ਸੁਣੀ ਤਾਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਲਾਗੇ ਤਾਂ ਉਤਕ ਵਿਅਕਤੀ ਉੱਥੋਂ ਭੱਜ ਗਏ। ਇਹ ਸਾਰੀ ਘਟਨਾਵਾਂ ਸੀਸੀਟੀਵੀ 'ਚ ਹੋਈ ਕੈਦ। ਉੱਥੇ ਹੀ ਸ਼ਰਾਬ ਦੇ ਠੇਕੇਦਾਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਠੇਕੇ ਦੇ ਸੇਲਮੈਨ ਨੇ ਦੱਸਿਆ ਕਿ ਉਸ ਨੇ ਸਵੇਰ ਜਦ ਠੇਕਾ ਖੋਲ੍ਹਣਾ ਸੀ ਤਾਂ ਆ ਕੇ ਦੇਖਿਆ ਤਾਂ ਠੇਕੇ ਦੇ ਤਾਲੇ ਟੁੱਟੇ ਹੋਏ ਸਨ। ਦੇਖੋ ਲਾਈਵ ਤਸਵੀਰਾਂ News Punjab ਤੇ।
ਇਹ ਜੀ ਸਾਡਾ ਗਿੱਲਾਂ ਵਾਲੀ ਪਿੰਡ ਹੈ ਜੀ, ਆ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਗਿੱਲਾਂ ਵਾਲੀ ਪਿੰਡ ਹੈ। ਉਹ ਪਿੰਡ ਦੇ ਬਾਹਰ ਠੇਕਾ ਸੀ। ਉਹ ਜਦੋਂ ਸਵੇਰੇ ਸਾਡਾ ਸੇਲਮੈਨ ਸੁਖਵਿੰਦਰ ਸਿੰਘ ਸੈਣੀ ਉਹਨੂੰ ਠੇਕਾ ਖੋਲ੍ਹਣ ਲਈ ਗਿਆ ਜੀ, ਤੇ ਇਹਨੇ ਜਾ ਕੇ ਦੇਖਿਆ ਵੀ ਉਸ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ। ਉਹ ਫਿਰ ਨਾਲ ਦੇ ਲੱਗੇ ਜਿਹੜੇ ਗੁਆਂਢੀਆਂ ਦੇ ਵੱਲ ਸੀਸੀਟੀਵੀ ਲੱਗੇ ਸੀ, ਉਹਦੇ ਵਿੱਚ ਉਹ ਚੋਰ ਜਿਹੜੇ ਉਹ ਸਾਫ਼ ਦਿਖਦੇ ਹੋਏ ਨਜ਼ਰ ਵੀ ਆਏ ਆ ਵੀ ਉਹ ਜਿੰਦਾ ਲੋਕ ਤੋੜ ਰਹੇ ਨੇ ਉਹਦੇ। ਸਿਰਫ ਇਹ ਜੀ ਪਰਮਾਤਮਾ ਦੀ ਕਿਰਪਾ ਰਹੀ ਵੀ ਉਹ ਜਦੋਂ ਸ਼ਟਰ ਤੋੜ ਰਹੇ ਸੀ ਤੇ ਗੁਆਂਢੀ ਲਾਗੇ ਜਾਗ ਪਏ, ਉਹਨਾਂ ਦੇ ਰੌਲਾ ਰੱਪਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗਏ ਜੀ।
ਸਰ, ਕਿੰਨੇ ਬੰਦੇ ਸੀ ਟੋਟਲ?
ਇਹ ਤਕਰੀਬਨ ਚਾਰ ਬੰਦੇ ਸੀ ਜੀ। ਗੱਡੀ ਵੀ ਇੱਕ ਰੋਡ ਤੇ ਸੀਸੀਟੀਵੀ ਦੇ ਵਿੱਚ ਸ਼ੋਅ ਹੋ ਰਹੀ ਹੈ। ਚਾਰ ਬੰਦੇ ਸੀ ਉਹ ਜੋ ਠੇਕੇ ਦੀ ਲੁੱਟ ਕਰਨ ਆਏ ਸੀ ਜੀ।
ਗੱਡੀ ਕਿਹੜੀ, ਪਤਾ ਲੱਗਾ ਕੁਛ?
ਗੱਡੀ ਦਾ ਨਹੀਂ, ਉਹ ਪੁਲਿਸ ਨੂੰ ਅਸੀਂ ਐਸਐਚਓ ਸਦਰ ਜੀ ਸਰਦਾਰ ਸੁਖਵਿੰਦਰ ਸਿੰਘ ਉਹਨਾਂ ਦੀ ਨੌਲੇਜ ਦੇ ਵਿੱਚ ਸਾਰਾ ਕੇਸ ਪਾਤਾ, ਉਹ ਪੁਲਿਸ ਕਾਰਵਾਈ ਜਾਰੀ ਹੈ ਜੀ।
ਸਰ, ਕੁਛ ਗਿਆ ਵੀ ਕਿ ਨਹੀਂ ਕੁਛ ਗਿਆ?
ਉਹ ਜੇ ਸਾਡਾ ਮਤਲਬ ਜਿਹੜੇ ਸਾਡੇ ਸਰਕਲ ਇੰਚਾਰਜ ਨੇ ਜੋ ਠੇਕੇ ਨੂੰ ਚੈੱਕ ਕਰਦੇ ਨੇ, ਉਹ ਚੈੱਕ ਕਰ ਰਹੇ ਨੇ। ਜੋ ਵੀ ਉਹਦਾ ਹੋਊਗਾ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਉਹਦਾ ਕਿੰਨਾ ਨੁਕਸਾਨ ਹੋਇਆ ਜੀ।
ਠੀਕ।